ਸਾਹਿਬ ਇੱਕਦਮ ਕਹਿੰਦੇ ਨੇ ਅਜੂਨੀ, ਨਹੀਂ, ਜਮਿਆ ਨਹੀਂ ਹੈ, ਕਿਸੇ ਨੇ ਬਣਾਇਆ ਨਹੀਂ ਹੈ। ਫਿਰ ਕਿਸ ਤਰ੍ਹਾਂ ਹੈ? ਸੈਭੰ ਸਵੈੰਭੂ, ਆਪਣੇ ਆਪ ਤੋਂ ਆਪ ਭੂ ਹੋਇਆ ਹੈ, ਪ੍ਰਗਟ ਹੋਇਆ ਹੈ। ਤੋ ਇੱਥੇ ਤੱਕ ਇਸ ਤਰ੍ਹਾਂ ਸਤਿਗੁਰ ਨੇ ਵਜ਼ਾਹਤ ਕੀਤੀ ਹੈ, ਉਹ ਇੱਕ ਓੰਕਾਰ ਹੈ, ਉਹ ਇੱਕ ਸੱਤ ਹੈ, ਉਹ ਇੱਕ ਨਾਮ ਵਾਲਾ ਹੈ, ਇੱਕ ਕਰਤਾ ਹੈ ਔਰ ਇੱਕ ਉਹ ਪੁਰਖ ਹੈ, ਪੂਰਿਆ ਹੋਇਆ ਹੈ। ਉਹ ਇੱਕ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਸਮੇਂ ਤੋਂ ਰਹਿਤ ਹੈ, ਮੂਰਤੀਮਾਨ ਹੈ, ਜਨਮ ਤੋਂ ਰਹਿਤ ਹੈ, ਅਜੂਨੀ। ਔਰ ਉਹ ਇੱਕ ਸਵੈੰਭੂ ਹੈ, ਆਪਣੀ ਸਾਜਨਾ ਉਸਨੇ ਆਪ ਕੀਤੀ ਹੈ, ਸੈਭੰ। ਔਰ ਉਹ ਜੋ ਇੱਕ ਹੈ ਗੁਰੂ ਹੈ, ਉਹ ਜੋ ਇੱਕ ਹੈ ਪ੍ਰਸਾਦ ਹੈ। ਗੁਰੂ ਜੋ ਸੱਚ ਦੀ ਪ੍ਰੇਰਣਾ ਦੇਵੇ, ਗੁਰੂ ਜੋ ਸੱਚ ਦਾ ਪ੍ਰਕਾਸ਼ ਕਰੇ, ਗੁਰੂ ਜੋ ਝੂਠ ਦੇ ਅੰਧੇਰੇ ਨੂੰ ਤੋੜੇ, ਗੁਰੂ ਜੋ ਅਗਿਆਨਤਾ ਨੂੰ ਮਿਟਾਵੇ। ਤੇ ਤੁਸੀਂ ਹੁਣ ਇੱਥੇ ਪ੍ਰਸ਼ਨ ਕਰ ਸਕਦੇ ਹੋ ਬਈ ਉਹ ਪਰਮਾਤਮਾ ਅਗਰ ਗੁਰੂ ਹੈ, ਕਿਸ ਤਰ੍ਹਾਂ ਅਗਿਆਨ ਮਿਟਾਉਂਦਾ ਹੈ, ਕਿਵੇਂ ਅਗਿਆਨ ਮਿਟਾਉਂਦਾ ਹੈ? ਗੁਰੂ ਬਣ ਕੇ। ਪਰ ਹੁਣ ਅਗਰ ਇਸ ਤਰ੍ਹਾਂ ਮੰਨਦੇ ਹਾਂ ਗੁਰੂ ਬਣ ਕੇ ਉਹ ਗਿਆਨ ਮਿਟਾਉਂਦਾ ਹੈ, ਤਾਂ ਗੁਰੂ ਕੋਈ ਹੋਰ, ਪਰਮਾਤਮਾ ਕੋਈ ਹੋਰ ਨਹੀਂ, ਗੁਰੂ ਉਹੀ ਹੈ, ਉਹ ਇੱਕ ਗੁਰੂ ਹੈ। ਚਲੋ ਇਹ ਪ੍ਰਸ਼ਨ ਪੈਦਾ ਕਰੀਏ, ਖੜਾ ਕਰੀਏ ਆਪ ਹੀ। ਧਾਰਮਿਕ ਮੰਦਰ, ਧਾਰਮਿਕ ਗ੍ਰੰਥ ਔਰ ਧਾਰਮਿਕ ਰਹਿਬਰੀ ਪੁਰਸ਼ਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਨਹੀਂ ਹੈ। ਪੰਜ ਹਜ਼ਾਰ ਸਾਲ ਪਹਿਲੇ ਸ਼੍ਰੀ ਰਾਮ ਨਹੀਂ ਸਨ, ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਸ੍ਰੀ ਕ੍ਰਿਸ਼ਨ ਨਹੀਂ ਸਨ, ਢਾਈ ਹਜ਼ਾਰ ਸਾਲ ਪਹਿਲੇ ਮਹਾਤਮਾ ਬੁੱਧ ਨਹੀਂ ਸੀ ਔਰ ਢਾਈ ਹਜ਼ਾਰ ਸਾਲ ਪਹਿਲੇ ਸਵਾਮੀ ਮਹਾਵੀਰ ਵੀ ਨਹੀਂ ਸੀ, ਦੋ ਹਜ਼ਾਰ ਸਾਲ ਪਹਿਲੇ ਈਸਾ ਵੀ ਨਹੀਂ ਸੀ। ਗਾਲਬਨ ਪੌਣੇ ਚੌਦਾਂ ਸੌ ਸਾਲ ਪਹਿਲੇ ਮੁਹੰਮਦ ਸਾਹਿਬ ਵੀ ਨਹੀਂ ਸਨ, ਸਵਾ ਪੰਜ ਸੌ ਸਾਲ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਨਹੀਂ ਸਨ, ਇਸ ਰੂਪ ਵਿੱਚ ਨਹੀਂ ਸਨ। ਇਹ ਇਤਿਹਾਸ ਕੋਈ ਬਹੁਤ ਲੰਬਾ ਨਹੀਂ ਹੈ। ਤਿੰਨ ਹਜ਼ਾਰ ਸਾਲ ਪਹਿਲੇ ਸਨਾਤਨੀ ਮੰਦਰ ਨਹੀਂ ਸਨ, ਬਿਲਕੁਲ ਨਹੀਂ ਸਨ। ਦੋ ਹਜ਼ਾਰ ਸਾਲ ਪਹਿਲੇ ਬੋਧ ਮਠ ਨਹੀਂ ਸਨ।
ਮਹਾਤਮਾ ਬੁੱਧ ਤੋਂ ਪੰਜ ਸੌ ਸਾਲ ਬਾਅਦ ਇਹ ਮਠਾਂ ਦਾ ਸਿਲਸਿਲਾ ਸ਼ੁਰੂ ਹੋਇਆ ਔਰ ਗਾਲਬਨ ਅਠਾਰਾਂ ਸੌ ਸਾਲ ਪਹਿਲੇ, ਸਾਢੇ ਅਠਾਰਾਂ ਸੌ ਸਾਲ ਪਹਿਲੇ ਇਹ ਚਰਚ ਨਹੀਂ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ। ਤੇਰਾਂ ਸੌ ਸਾਲ ਪਹਿਲੇ ਮਸਜਿਦਾਂ ਨਹੀਂ ਸਨ, ਬਿਲਕੁਲ ਨਹੀਂ ਸਨ। ਤੇ ਪੌਣੇ ਪੰਜ ਸੌ ਸਾਲ ਪਹਿਲੇ ਗੁਰਦੁਆਰੇ ਨਹੀਂ ਸਨ, ਬਿਲਕੁਲ ਨਹੀਂ ਸਨ, ਇੱਕ ਵੀ ਨਹੀਂ ਸੀ ਕਿਧਰੇ। ਹੋਰ ਮੈਂ ਅਰਜ਼ ਕਰਾਂ, ਪੰਜ ਹਜ਼ਾਰ ਸਾਲ ਪਹਿਲੇ ਵੇਦ ਨਹੀਂ ਸਨ, ਬਿਲਕੁਲ ਨਹੀਂ ਸਨ। ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਗੀਤਾ ਨਹੀਂ ਸੀ, ਉੱਕੀ ਨਹੀਂ ਸੀ। ਦੋ ਹਜ਼ਾਰ ਸਾਲ ਪਹਿਲੇ ਧੰਮਪਦ, ਮਹਾਤਮਾ ਬੁੱਧ ਦਾ ਗ੍ਰੰਥ ਨਹੀਂ ਸੀ। ਮਹਾਤਮਾ ਬੁੱਧ ਤੋਂ ਪੰਜ ਸੌ ਸਾਲ ਬਾਅਦ ਵਿੱਚ ਲਿਖਿਆ ਗਿਆ ਹੈ। ਲੰਕਾ ਵਿੱਚ ਬੌਧ ਭਿਕਸ਼ੂ ਇਕੱਠੇ ਹੋਏ ਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਮਹਾਤਮਾ ਬੁੱਧ ਦਾ ਜੋ ਉਪਦੇਸ਼ ਤੇ ਸੰਦੇਸ਼, ਜੋ ਬੋਲ ਸਨ, ਉਹ ਤੇ ਖੋਂਦੇ ਜਾ ਰਹੇ ਨੇ, ਭੁੱਲਦੇ ਜਾ ਰਹੇ ਅਸੀਂ, ਔਰ ਕਿਧਰੇ ਐਸਾ ਨਾ ਹੋਵੇ ਸਚਾਈ ਭੁੱਲਦੇ ਜਾਈਏ ਤੇ ਕੁਝ ਐਵੇਂ ਖਾਮਾ ਖਾ ਹੋਰ ਵਿੱਚੇ ਜੁੜ ਜਾਏ, ਤੋ ਲਿਖਤੀ ਰੂਪ ਦੇਈਏ। ਤੋ ਧੰਮਪਦ ਲੰਕਾ ਦੇ ਵਿੱਚ ਲਿਖਿਆ ਗਿਆ, ਸ੍ਰੀ ਲੰਕਾ ਦੇ ਵਿੱਚ ਬੌਧ ਭਿਕਸ਼ੂ ਇਕੱਠੇ ਹੋ ਕੇ ਉਹਨਾਂ ਨੇ ਲਿਖਿਆ। ਮਹਾਤਮਾ ਬੁੱਧ ਤੋਂ ਪੰਜ ਸੌ ਸਾਲ ਬਾਅਦ, ਦੋ ਹਜ਼ਾਰ ਸਾਲ ਪਹਿਲੇ ਧੰਮਪਦ ਨਹੀਂ ਸੀ, ਪੰਦਰਾਂ ਸੌ ਸਾਲ ਪਹਿਲੇ ਬਾਈਬਲ ਨਹੀਂ ਸੀ। ਈਸਾ ਤੋਂ ਪੰਜ ਸੌ ਸਾਲ ਬਾਅਦ ਲਿਖੀ ਗਈ ਹੈ, ਈਸਾ ਨੇ ਨਹੀਂ ਲਿਖੀ। ਔਰ ਇਸੇ ਤਰੀਕੇ ਦੇ ਨਾਲ ਗਾਲਬਨ ਤੇਰਾਂ ਸੌ ਸਾਲ ਪਹਿਲੇ ਕੁਰਾਨ ਸ਼ਰੀਫ ਨਹੀਂ ਸੀ, ਉੱਕੀ ਨਹੀਂ ਸੀ। ਚਾਰ ਸੌ ਸੱਠ ਸਾਲ ਪਹਿਲੇ ਗਾਲਬਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਰੂਪ ਨਹੀਂ ਸੀ ਜੋ ਅਸੀਂ ਅੱਜ ਦਰਸ਼ਨ ਕਰਦੇ ਹਾਂ ਤੇ ਦੇਖਦੇ ਹਾਂ। ਇਹ ਨਹੀਂ ਸੀ, ਬਿਲਕੁਲ ਨਹੀਂ ਸੀ। ਤੋ ਫਿਰ ਹੁਣ ਮੰਨ ਲਈਏ ਕਿ ਧਰਮ ਦਾ ਇਤਿਹਾਸ ਤੇ ਕੋਈ ਬਹੁਤ ਪੁਰਾਣਾ ਨਹੀਂ, ਵੱਧ ਤੋਂ ਵੱਧ ਪੰਜ ਹਜ਼ਾਰ ਸਾਲ ਪਹਿਲੇ, ਕਿਉਂਕਿ ਵੇਦ ਜੈਸੇ ਕਹਿੰਦੇ ਨੇ ਹਿੰਦੂ, ਵੇਦ ਸਭ ਤੋਂ ਪੁਰਾਣੇ ਨੇ ਭਾਰਤ ਦੇ ਵਿੱਚ। ਸਿੱਖ ਕਹਿ ਸਕਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਨਵੇਂ ਨੇ।
ਜੈਸੇ ਮਿਡਲ ਈਸਟ ਦੇ ਵਿੱਚ ਕਿਹਾ ਜਾਂਦਾ ਹੈ ਯਹੂਦੀ ਧਰਮ ਸਭ ਤੋਂ ਪੁਰਾਣਾ ਧਰਮ ਹੈ, ਪਰ ਬੜੇ ਮਾਣ ਨਾਲ ਆਖਿਆ ਜਾਂਦਾ ਹੈ ਇਸਲਾਮ ਨਵਾਂ ਧਰਮ ਹੈ, ਅਖੀਰਲਾ ਧਰਮ ਹੈ, ਨਵਾਂ ਹੈ। ਯਹੂਦੀਆਂ ਨੂੰ ਇਸ ਗੱਲ ਤੇ ਮਾਣ, ਅਸੀਂ ਘੱਟ ਤੋਂ ਘੱਟ ਤਿੰਨ ਹਜ਼ਾਰ ਸਾਲ ਪੁਰਾਣੇ ਹਾਂ, ਆਦਿ ਧਰਮ ਹੈ ਸਾਡਾ, ਪੁਰਾਣਾ ਹੈ, ਤਾਲਮੂਦ ਪੁਰਾਣੀ ਹੈ ਸਭ ਤੋਂ ਪਹਿਲੇ। ਪਰ ਮੁਸਲਮਾਨ ਕਹਿੰਦੇ ਨਹੀਂ, ਸਭ ਤੋਂ ਆਖਰੀ ਪੈਗੰਬਰ ਮੁਹੰਮਦ ਸਾਹਿਬ, ਅਖੀਰਲੀ ਕਿਤਾਬ ਕੁਰਾਨ ਸ਼ਰੀਫ, ਸਭ ਤੋਂ ਨਵਾਂ ਧਰਮ ਇਸਲਾਮ। ਹਿੰਦੁਸਤਾਨ ਦੇ ਸਨਾਤਨ ਦੇ ਅੱਖਰੀ ਅਰਥ ਨੇ ਪੁਰਾਣਾ, ਸਨਾਤਨ ਮਤ, ਪੁਰਾਣਾ ਮਤ। ਸਨਾਤਨ ਦੇ ਅੱਖਰੀ ਅਰਥ ਇਹ ਹੀ ਨੇ, ਹੋਰ ਕੁਝ ਵੀ ਨਹੀਂ ਹੈ। ਸਨਾਤਨ ਪੁਰਾਣਾ, ਪੁਰਾਣਾ ਆਦਿ। ਸਭ ਤੋਂ ਪੁਰਾਣਾ ਮਤ ਧਰਮ ਸਨਾਤਨ ਹਿੰਦੂ ਮਤ। ਮਾਣ ਨਾਲ ਕਹਿੰਦੇ ਨੇ ਵੇਦ ਪੰਜ ਹਜ਼ਾਰ ਸਾਲ ਪੁਰਾਣੇ ਨੇ। ਸਿੱਖ ਕਹਿ ਦਿੰਦੇ ਨੇ ਸਭ ਤੋਂ ਨਵਾਂ ਧਰਮ ਗੁਰਮਤ, ਸਿੱਖ ਮਤ। ਇਹ ਆਪਣੇ ਇਸ ਢੰਗ ਦੇ ਕਹਿਣੇ। ਤੇ ਚਲੋ ਤਿੰਨ ਹਜ਼ਾਰ ਸਾਲ ਦਾ ਦਾਅਵਾ ਤੇ ਪੰਜ ਹਜ਼ਾਰ ਸਾਲ ਦਾ ਦਾਅਵਾ ਮੰਨ ਲਈਏ, ਤਾਂ ਪੰਜ ਹਜ਼ਾਰ ਸਾਲ ਪਿੱਛੇ ਧਰਮ ਨਹੀਂ ਸੀ, ਫਿਰ ਕੋਈ ਰੱਬ ਦੀ ਹੋਂਦ ਨਹੀਂ ਸੀ, ਕੋਈ ਭਗਤ ਨਹੀਂ ਸਨ, ਕਿਉਂਕਿ ਵੇਦ ਤੇ ਹੈ ਨਹੀਂ ਸਨ, ਧੰਮਪਦ ਵੀ ਨਹੀਂ ਸੀ, ਗੀਤਾ ਵੀ ਨਹੀਂ ਸੀ, ਬਾਈਬਲ ਵੀ ਨਹੀਂ ਸੀ, ਕੁਰਾਨ ਸ਼ਰੀਫ ਵੀ ਨਹੀਂ ਸੀ, ਅੰਜੀਲ ਵੀ ਨਹੀਂ ਸੀ, ਤਾਲਮੂਦ ਵੀ ਨਹੀਂ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੂਪਰੇਖਾ ਵੀ ਨਹੀਂ ਸੀ, ਗੁਰਦੁਆਰੇ ਵੀ ਨਹੀਂ ਸਨ, ਮਸਜਿਦਾਂ ਵੀ ਨਹੀਂ ਸਨ, ਚਰਚ ਵੀ ਨਹੀਂ ਸਨ, ਬੌਧ ਮਠ ਵੀ ਨਹੀਂ ਸਨ, ਜੈਨ ਮੰਦਰ ਵੀ ਨਹੀਂ ਸਨ, ਸਨਾਤਨੀ ਮੰਦਰ ਵੀ ਨਹੀਂ ਸਨ। ਇਹ ਇਤਿਹਾਸ ਕੋਈ ਬਹੁਤ ਪੁਰਾਣਾ ਨਹੀਂ ਹੈ। ਮੈਂ ਜਦ ਆਪਣੇ ਢੰਗ ਨਾਲ ਇਸ ਨੂੰ ਵਾਚਣ ਦੀ ਤੇ ਖੋਜਣ ਦੀ ਕੋਸ਼ਿਸ਼ ਕੀਤੀ, ਹੈਰਾਨ, ਇੱਕੋ ਦਿਨ ਕਿਧਰੇ ਖਿਆਲ ਪੈਦਾ ਹੋਇਆ ਕਿ ਪਹਿਲਾ ਭਗਤ ਜ਼ਮੀਨ ਤੇ ਕੌਣ ਹੋਵੇਗਾ। ਐਵੇਂ ਖਿਆਲ ਆਇਆ ਮੈਨੂੰ। ਤੋ ਇਸ ਖਿਆਲ ਨੇ ਮੈਨੂੰ ਇਤਨਾ ਹੈਰਾਨ ਕਰ ਦਿੱਤਾ, ਧਾਰਮਿਕ ਇਤਿਹਾਸ ਪੰਜ ਹਜ਼ਾਰ ਸਾਲ ਤੋਂ ਤੇ ਕੋਈ ਪੁਰਾਣਾ ਹੈ ਹੀ ਨਹੀਂ, ਹੈ ਹੀ ਨਹੀਂ। ਤੋ ਕਮ ਸੇ ਕਮ ਮੰਨ ਲਈਏ ਪੰਜ ਹਜ਼ਾਰ ਸਾਲ ਪਹਿਲੇ ਕੋਈ ਭਗਤ, ਗੁਣੀ, ਗਿਆਨੀ, ਸੰਤ, ਮਹਾਤਮਾ ਹੈ ਹੀ ਨਹੀਂ ਸੀ, ਕਿਉਂਕਿ ਹੈ ਨਹੀਂ, ਕੋਈ ਲਿਖਤੀ ਨਹੀਂ ਮਿਲਦਾ, ਕੋਈ ਪ੍ਰੂਫ ਨਹੀਂ ਨੇ, ਕੋਈ ਸਬੂਤ ਨਹੀਂ ਨੇ। ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਨੇ ਘੱਟ ਤੋਂ ਘੱਟ ਵੇਦ ਪੰਜ ਹਜ਼ਾਰ ਸਾਲ ਪੁਰਾਣੇ ਨੇ।
ਔਰ ਇਸ ਤਰ੍ਹਾਂ ਹੀ ਅੱਜ ਦੇ ਵਿਦਵਾਨ ਬ੍ਰਾਹਮਣ ਕਹਿੰਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਸੰਪਾਦਨਾ ਜੋ ਕੀਤੀ ਗਈ ਤੇ ਪਹਿਲਾ ਪ੍ਰਕਾਸ਼ ਹੋਇਆ, ਘੱਟ ਤੋਂ ਘੱਟ ਚਾਰ ਸੌ ਸੱਠ ਸਾਲ, ਇਤਨਾ ਹੀ ਅਰਸਾ ਬਣਦਾ, ਜ਼ਿਆਦਾ ਨਹੀਂ। ਤਾਂ ਹੁਣ ਮੰਨ ਲਈਏ ਪੰਜ ਹਜ਼ਾਰ ਸਾਲ ਪਿੱਛੇ ਧਰਮ ਨਹੀਂ ਸੀ, ਤੇ ਮਿਡਲ ਈਸਟ ਦੇ ਵਿੱਚ ਮੰਨ ਲਈਏ ਤਿੰਨ ਹਜ਼ਾਰ ਸਾਲ ਪਹਿਲੇ ਕੋਈ ਧਰਮ ਨਹੀਂ ਸੀ, ਕਿਉਂਕਿ ਮੂਸਾ ਇਸ ਤੋਂ ਪਹਿਲੇ ਤੇ ਕੋਈ ਲਿਖਤ ਮਿਲਦੀ ਨਹੀਂ, ਤਾਲਮੂਦ ਤੋਂ ਕੋਈ ਪੁਰਾਣਾ ਧਰਮ ਗ੍ਰੰਥ ਤੇ ਮਿਲਦਾ ਨਹੀਂ, ਕੁਰਾਨ ਸ਼ਰੀਫ ਨਵੀਂ, ਤਾਲਮੂਦ ਪੁਰਾਣੇ, ਵੇਦ ਪੁਰਾਣੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਵੇਂ। ਪਰ ਕਿਤਨੇ ਵੀ ਪੁਰਾਣੇ, ਤਿੰਨ ਹਜ਼ਾਰ ਸਾਲ ਇਸ ਬ੍ਰਹਿਮੰਡ ਨੂੰ ਬਣਿਆ ਅਰਬਾਂ ਖਰਬਾਂ ਸਾਲ ਹੋ ਗਏ। ਔਰ ਕਈ ਬਾਰ ਪਸਰਿਓ ਪਸਾਰਾ, ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦਾ ਪਸਾਰਾ ਕਈ ਦਫਾ ਹੋ ਚੁੱਕਿਆ ਹੈ। ਹਰਨ ਭਰਨ ਜਾਂ ਕਾ ਨੇਤਰ ਫੋਰ, ਅੱਖ ਦੀ ਪਲਕ ਥੱਲੇ ਤੋਂ ਉੱਪਰ ਆਉਂਦੀ ਹੈ, ਪਤਾ ਨਹੀਂ ਕਿਤਨੀਆਂ ਪ੍ਰਿਥਵੀਆਂ ਬਣ ਰਹੀਆਂ ਨੇ, ਕਿਤਨੇ ਸੂਰਜ ਬਣ ਰਹੇ ਨੇ, ਕਿਤਨੇ ਚੰਦਰਮਾ ਬਣ ਰਹੇ ਨੇ। ਔਰ ਇਸ ਅਲਕ ਅੱਖ ਦੀ ਪਲਕ ਦੇ ਵਿੱਚ ਪਤਾ ਨਹੀਂ ਕਿਤਨੇ ਮਨੁੱਖ ਜਨਮ ਪੈ ਲੈਂਦੇ ਨੇ, ਔਰ ਇਸੇ ਤਰੀਕੇ ਦੇ ਨਾਲ ਕਿਤਨੇ ਜੀਵ ਜੰਤੂ ਪਏ ਆਉਂਦੇ ਨੇ, ਕਿਤਨੇ ਸੂਰਜ ਆ ਰਹੇ ਨੇ, ਇੰਨਾ ਪਸਾਰਾ। ਇਹ ਸਭ ਕੁਝ ਤੇ ਅਨਾਦਿ ਹੈ, ਤੇ ਧਰਮ ਸਿਰਫ ਪੰਜ ਹਜ਼ਾਰ ਸਾਲ ਪੁਰਾਣਾ ਮੰਨ ਲਈਏ। ਅਗਰ ਕਹੀਏ ਨਹੀਂ, ਇਸ ਤੋਂ ਪਹਿਲੇ ਵੀ ਸੀ, ਤਾਂ ਫਿਰ ਇੱਕ ਪ੍ਰਸ਼ਨ ਖੜਾ ਹੁੰਦਾ, ਕਿਹੜੇ ਧਰਮ ਗ੍ਰੰਥ ਤੋਂ ਗਿਆਨ ਲਿਆ? ਕਿਉਂਕਿ ਧਰਮ ਗ੍ਰੰਥ ਇਹ ਤੇ ਹੈ ਨਹੀਂ ਸਨ। ਕਿਸ ਮੰਦਰ ਵਿੱਚ ਬੈਠ ਕੇ ਉਸਨੇ ਸਤਸੰਗ ਕੀਤਾ? ਕਿਉਂਕਿ ਮੰਦਰ, ਮਸਜਿਦ, ਚਰਚ, ਗੁਰਦੁਆਰੇ ਤੇ ਹੈ ਨਹੀਂ ਸਨ। ਕਿਸ ਅਵਤਾਰੀ ਪੁਰਸ਼ ਨਾਲ ਜੁੜ ਕੇ ਉਸਨੇ ਪ੍ਰਮਾਤਮਾ ਦਾ ਸਬਕ ਲਿਆ? ਕਿਉਂਕਿ ਇਹ ਤੇ ਹੈ ਹੀ ਨਹੀਂ ਸਨ। ਮੈਂ ਫਿਰ ਦੁਹਰਾ ਦਿਆਂ, ਪੰਜ ਹਜ਼ਾਰ ਸਾਲ ਪਹਿਲੇ ਸ਼੍ਰੀ ਰਾਮ ਨਹੀਂ ਸਨ, ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਸ਼੍ਰੀ ਕ੍ਰਿਸ਼ਨ ਨਹੀਂ ਸੀ, ਢਾਈ ਹਜ਼ਾਰ ਸਾਲ ਪਹਿਲੇ ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਨਹੀਂ ਸਨ। ਅੰਦਾਜ਼ਨ ਦੋ ਹਜ਼ਾਰ ਸਾਲ, ਉੱਨੀ ਸੌ ਛਿਆਨਵੇਂ ਚੱਲ ਰਿਹਾ ਹੈ, ਦੋ ਹਜ਼ਾਰ ਸਾਲ ਪਹਿਲੇ ਈਸਾ ਨਹੀਂ ਸੀ। ਔਰ ਇਸੇ ਤਰੀਕੇ ਦੇ ਨਾਲ ਗਾਲਬਨ ਪੌਣੇ ਚੌਦਾਂ ਸੌ ਸਾਲ ਪਹਿਲੇ ਮੁਹੰਮਦ ਸਾਹਿਬ ਨਹੀਂ ਸਨ।
ਸਵਾ ਪੰਜ ਸੌ ਸਾਲ ਪਹਿਲੇ ਗੁਰੂ ਨਾਨਕ ਨਹੀਂ ਸਨ। ਇਹ ਤੇ ਇਤਿਹਾਸ ਹੈ, ਇਹ ਤੇ ਸਾਰਾ ਇਤਿਹਾਸ ਸਾਡੇ ਸਾਹਮਣੇ। ਤੋ ਧਰਮ ਦਾ, ਰੱਬੀ ਰਸ ਦਾ ਇਤਿਹਾਸ ਵੱਧ ਤੋਂ ਵੱਧ ਪੰਜ ਹਜ਼ਾਰ ਸਾਲ ਦੇ ਦਾਇਰੇ 'ਚ ਮੰਨ ਲਈਏ, ਇਸ ਤੋਂ ਪਿੱਛੇ ਨਹੀਂ, ਕਿਉਂਕਿ ਇਸ ਤੋਂ ਪਿੱਛੇ ਧਰਮ ਦੀ ਇਹ ਰੂਪ ਰੇਖਾ ਤੇ ਹੈ ਹੀ ਕੋਈ ਨਹੀਂ। ਨਾ ਗੀਤਾ ਹੈ, ਨਾ ਵੇਦ ਨੇ, ਨਾ ਮੰਦਰ ਨੇ, ਨਾ ਮਸਜਿਦਾਂ ਨੇ, ਕੁਛ ਵੀ ਨਹੀਂ ਹੈ। ਇਸ ਦਾ ਜਵਾਬ ਧੰਨ ਗੁਰੂ ਨਾਨਕ ਨੇ ਬੜੇ ਗਜ਼ਬ ਦਾ ਦਿੱਤਾ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ। ਅਗਰ ਇਹ ਸਭ ਕੁਝ ਨਹੀਂ ਸੀ ਤੇ ਮੰਨ ਲਈਏ, ਫਿਰ ਵੀ ਧਾਰਮਿਕ ਲੋਕ ਹੈ ਸਨ। ਵੇਦਾਂ ਤੋਂ ਪਹਿਲੇ ਪ੍ਰਹਿਲਾਦ ਹੋਇਆ ਹੈ, ਇਹ ਵੀ ਮੈਂ ਅਰਜ਼ ਕਰਾਂ, ਸਤਯੁਗ ਦੇ ਚ ਹੋਇਆ ਹੈ, ਰਾਮ ਤੋਂ ਪਹਿਲੇ ਹੋਇਆ ਹੈ, ਕ੍ਰਿਸ਼ਨ ਤੋਂ ਪਹਿਲੇ ਹੋਇਆ ਹੈ। ਧਰਮ ਗ੍ਰੰਥਾਂ ਤੋਂ, ਧਾਰਮਿਕ ਮੰਦਰਾਂ ਤੋਂ ਔਰ ਇਹਨਾਂ ਅਵਤਾਰੀ ਪੁਰਸ਼ਾਂ ਤੋਂ ਅਗਰ ਪਹਿਲੇ ਧਰਮ ਸੀ ਤਾਂ ਪ੍ਰੇਰਨਾ ਕਿੱਥੋਂ ਲਈ? ਧਰਮ ਦੀ ਕਿੱਥੋਂ ਪ੍ਰੇਰਨਾ ਲਈ? ਸਿੱਖਿਆ ਕਿੱਥੋਂ ਲਈ? ਗਿਆਨ ਕਿੱਥੋਂ ਲਿਆ? ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਸੱਚੇ, ਹੇ ਦਇਆਲੂ, ਮੈਂ ਤੇਰੀ ਸ਼ਨਾਖਤ ਤੇਰੀ ਕੁਦਰਤ ਦੇ ਚੋਂ ਕੀਤੀ ਹੈ। ਕੁਦਰਤ ਨੇ ਜ਼ਰਰੇ ਜ਼ਰਰੇ ਦਾ ਐ ਕਾਦਰ ਤੇਰਾ ਸੰਦੇਸ਼ ਦਿੱਤਾ ਹੈ। ਕੁਦਰਤ ਦੇ ਇੱਕ ਇੱਕ ਕਣ ਨੇ ਤੇਰੀ ਖਬਰ ਦਿੱਤੀ ਹੈ। ਕੁਦਰਤ ਦੇ ਇੱਕ ਇੱਕ ਹਿੱਸੇ ਨੇ ਤੇਰੀ ਤਰਫ ਮੈਨੂੰ ਪ੍ਰੇਰਿਆ ਹੈ। ਕੁਦਰਤ, ਨਾਨਕ ਸੱਚ ਦਾਤਾਰ ਸ਼ਨਾਖਤ, ਸ਼ਨਾਖਤ ਕਹਿੰਦੇ ਨੇ ਪਹਿਚਾਣ। ਐ ਖੁਦਾ, ਮੈਂ ਤੇਰੀ ਪਹਿਚਾਣ ਕੀਤੀ, ਮੈਂ ਤੈਨੂੰ ਸਮਝ ਗਿਆ, ਮੈਂ ਤੈਨੂੰ ਜਾਣ ਲਿਆ। ਕਿਸ ਤਰ੍ਹਾਂ ਜਾਣਿਆ? ਕਿਹੜੇ ਗੁਰੂ ਕੋਲ ਜਾਣਿਆ? ਕਿਸ ਧਰਮ ਗ੍ਰੰਥ ਤੋਂ ਪੜ੍ਹਿਆ? ਕਿਹੜੇ ਮੰਦਰ ਦੇ ਜਾ ਕੇ ਸਤਸੰਗ ਕੀਤਾ? ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਕਾਦਰ, ਕੁਦਰਤ ਦੇ ਪੱਤੇ ਪੱਤੇ ਦੇ ਵਿੱਚ ਮੈਂ ਤੇਰਾ ਗਿਆਨ ਪੜ੍ਹਿਆ। ਕੁਦਰਤ ਦੇ ਜ਼ਰਰੇ ਜ਼ਰਰੇ ਚੋਂ ਮੈਨੂੰ ਤੇਰੀ ਪ੍ਰੇਰਨਾ ਮਿਲੀ। ਕੁਦਰਤ ਨੇ ਹਰ ਅੰਗ ਦਾ, ਹਰ ਅੰਗ ਦੇ ਚੋਂ ਤੇਰੇ ਗੀਤ ਸੁਣਾਏ ਮੈਨੂੰ। ਮੈਂ ਤੇ ਕੁਰਬਾਨ ਜਾਣਾ ਇਸ ਕੁਦਰਤ ਤੋਂ। ਬਲਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਮੈਂ ਸਦਕੇ ਹਾਂ ਇਸ ਕੁਦਰਤ ਤੋਂ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਪੰਜਾਬੀ ਦੇ ਮਹਾਨ ਸ਼ਾਇਰ ਔਰ ਅਨੁਭਵੀ ਰੱਬੀ ਸ਼ਾਇਰ ਪਹਿਲਗਾਮ ਦੇ ਚ ਬੈਠੇ ਸਨ ਤੇ ਜਿਨ੍ਹਾਂ ਨੇ ਕਿਧਰੇ ਪਹਿਲਗਾਮ ਦੇਖਿਆ, ਕਸ਼ਮੀਰ ਦਾ ਸਭ ਤੋਂ ਖੂਬਸੂਰਤ ਖਿੱਤਾ, ਦੋ ਦਰਿਆ ਉੱਥੇ ਆ ਕੇ ਮਿਲਦੇ ਨੇ। ਚੂੰਕਿ ਢਲਾਨ ਦੇ ਚ ਆਉਂਦੇ ਨੇ ਦਰਿਆ ਤਾਂ ਬੜੀ ਰਵਾਨੀ ਹੈ, ਬੜੀ ਤੇਜ਼ੀ, ਆਵਾਜ਼ ਬੜੀ, ਇਤਨਾ ਸ਼ੋਰ ਹੈ ਕਿ ਦੋ ਬੰਦੇ ਕੋਲ ਖੜੇ ਹੋ ਕੇ ਗੱਲ ਕਰਨ ਪੱਲੇ ਕੁਛ ਨਹੀਂ ਪੈਂਦਾ, ਇਤਨਾ ਸ਼ੋਰ ਹੈ ਉਹਨਾਂ ਦੋ ਦਰਿਆਵਾਂ ਦਾ। ਦਾਸ ਨੇ ਦੋ ਤਿੰਨ ਕਿਤਾਬਾਂ ਉੱਥੇ ਹੀ ਕੰਢੇ ਤੇ ਬੈਠ ਕੇ ਲਿਖੀਆਂ ਨੇ। ਮੈਂ ਹਰ ਸਾਲ ਮਹੀਨਾ ਦੋ ਮਹੀਨੇ ਲਈ ਜਾਂਦਾ ਸੀ, ਉਦੋਂ ਹਾਲਾਤ ਬਹੁਤ ਅੱਛੇ ਸਨ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੀ ਜੂਨ ਜੁਲਾਈ ਦੇ ਵਿੱਚ ਅਕਸਰ ਉੱਥੇ ਚਲੇ ਜਾਂਦੇ ਸਨ। ਬੈਠਿਆਂ ਬੈਠਿਆਂ ਉਸ ਦਰਿਆ ਨੂੰ ਆਪ ਦੇ ਅੰਦਰੋਂ ਇੱਕ ਨਜ਼ਮ ਫੁਰੀ ਹੈ। ਵਹਿੰਦਾ ਵਗਦਾ ਪਾਣੀ ਤੱਕ ਕੇ ਦਿਲ ਮੇਰਾ ਵਗ ਟੁਰਿਆ, ਡਾਢਾ ਨਿਰਮਲ ਸਵੱਛ ਤੇ ਸੋਹਣਾ ਦਿਲ ਉਸ ਅੰਦਰ ਖੁਰਿਆ। ਐ ਪਰ ਡਾਢੀ ਚੀਸ ਸੀ ਉੱਠੀ ਜਾਂ ਪੱਥਰਾਂ ਨਾਲ ਵੱਜਾ, ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ। ਚਟਾਨਾਂ ਬੜੀਆਂ, ਪੱਥਰ ਬੜੇ ਨੇ, ਪਾਣੀ ਟਕਰਾਂਦਾ ਪਿੱਛੇ ਮੁੜਦਾ। ਠੇਡੇ ਠੁੱਡੇ ਖਾ ਕੇ ਆਖਰ ਪਿੱਛਾਂ ਘਰ ਨੂੰ ਮੁੜਿਆ, ਪਿੱਛੇ ਮੁੜਦੇ ਪਾਣੀ ਤੱਕ ਕੇ ਮਾਰੀ ਇੱਕ ਕਿਲਕਾਰੀ, ਠੋਕਰਾਂ ਬਾਝ ਨਾ ਮੰਜ਼ਿਲ ਮਿਲਦੀ, ਦੁੱਖਾਂ ਬਾਝ ਨਾ ਯਾਰੀ। ਬਿਨਾਂ ਵਿਛੋੜੇ ਦੀ ਪੀੜਾ ਤੋਂ ਮਿਲਾਪ ਕਿੱਥੇ, ਬਿਨਾਂ ਠੋਕਰਾਂ ਤੋਂ ਮੰਜ਼ਿਲ ਕਿੱਥੇ। ਐ ਪਾਣੀ ਮਿਲੇਗਾ ਤੇ ਸਹੀ ਤੈਨੂੰ ਸਾਗਰ, ਪਰ ਕਿਤਨੀਆਂ ਚਟਾਨਾਂ ਨਾਲ ਟਕਰਾ ਕੇ, ਕਿਤਨੇ ਪੱਥਰਾਂ ਨਾਲ ਟਕਰਾ ਕੇ, ਕਿਤਨੀ ਮੰਜ਼ਿਲ ਤੈਅ ਕਰਕੇ ਪਹੁੰਚੇਗਾ ਤੇ ਸਹੀ। ਮੈਂ ਉੱਥੇ ਬੈਠਿਆਂ ਇੱਕ ਖਿਆਲ ਲਿਆ, ਐ ਬੂੰਦ ਤੂੰ ਕੱਲੀ ਨਹੀਂ ਪਹੁੰਚ ਸਕਦੀ ਸਾਗਰ ਤੱਕ, ਸੁੱਕ ਜਾਏਗੀ ਰਸਤੇ 'ਚ, ਸੂਰਜ ਤੈਨੂੰ ਸੁਕਾ ਦੇਵੇਗਾ ਜਾਂ ਜਜ਼ਬ ਕਰ ਲਵੇਗੀ ਤੈਨੂੰ ਜ਼ਮੀਨ। ਮੈਂ ਕੋਈ ਅਠਾਰਾਂ ਵੀਹ ਸਫ਼ਿਆਂ ਦਾ ਲੇਖ ਲਿਖਿਆ ਇਸ ਤੇ। ਐ ਬੂੰਦ ਤੈਨੂੰ ਅਰਬਾਂ ਖਰਬਾਂ ਬੂੰਦਾਂ ਦਾ ਸਹਾਰਾ ਲੈ ਕੇ ਹੀ ਸਾਗਰ ਤੱਕ ਪਹੁੰਚਣਾ ਪਏਗਾ, ਪਰ ਤੈਨੂੰ ਪਹੁੰਚਾਉਂਦਿਆਂ ਪਹੁੰਚਾਉਂਦਿਆਂ ਪਤਾ ਨਹੀਂ ਕਈ ਬੂੰਦਾਂ ਸੁੱਕ ਜਾਣਗੀਆਂ, ਕਈ ਜਜ਼ਬ ਵੀ ਹੋ ਜਾਣਗੇ, ਤਾਂ ਤੂੰ ਕਿਧਰੇ ਪਹੁੰਚ ਸਕੇਂਗੀ, ਇੰਜ ਨਹੀਂ। ਐ ਮਨੁੱਖ, ਪਤਾ ਨਹੀਂ ਕਿਤਨੇ ਸਤਸੰਗੀਆਂ ਦਾ ਤੈਨੂੰ ਆਸਰਾ ਲੈਣਾ ਪਏਗਾ, ਕਿਤਨੇ ਪੀਰ ਪੈਗੰਬਰਾਂ ਦਾ ਤੈਨੂੰ ਆਸਰਾ ਲੈਣਾ ਪਏਗਾ, ਕਿਤਨੇ ਅਨੁਭਵੀ ਪੁਰਸ਼ਾਂ ਦਾ ਤੈਨੂੰ ਆਸਰਾ ਲੈਣਾ ਪਏਗਾ, ਫਿਰ ਤੂੰ ਕਿਧਰੇ ਰੱਬ ਦੇ ਰਸਤੇ ਤੇ ਚੱਲ ਸਕੇਗਾ। ਔਰ ਤੈਨੂੰ ਪਹੁੰਚਾਉਂਦਿਆਂ ਪਹੁੰਚਾਉਂਦਿਆਂ ਰਸਤੇ 'ਚ ਕਈ ਅਧੂ ਰਹਿ ਵੀ ਜਾਣਗੇ, ਕਿਧਰੇ ਗਮਾਂ ਕਰਕੇ ਸੁੱਕ ਜਾਣਗੇ, ਕਿਧਰੇ ਪਦਾਰਥਾਂ ਕਰਕੇ ਜਜ਼ਬ ਹੋ ਜਾਣਗੇ। ਬੂੰਦ ਜਜ਼ਬ ਹੋ ਗਈ ਜ਼ਮੀਨ ਦੇ ਵਿੱਚ, ਨਹੀਂ ਚੱਲ ਸਕੀ। ਬੂੰਦ ਨੂੰ ਸੁਕਾ ਦਿੱਤਾ ਹੈ ਸੂਰਜ ਦੀਆਂ ਕਿਰਨਾਂ ਨੇ, ਨਹੀਂ ਪਹੁੰਚ ਸਕੀ ਸਾਗਰ ਤੱਕ। ਦੁੱਖ ਮਨੁੱਖ ਨੂੰ ਸੁਕਾ ਕੇ ਰੱਖ ਦਿੰਦੇ ਨੇ। ਦੁਖੀ ਹਿਰਦਾ, ਪੀੜਤ ਹਿਰਦਾ ਕਿਵੇਂ ਜਪਜੀ ਪੜ੍ਹੇਗਾ? ਉਹ ਜਪਜੀ ਪੜ੍ਹਦਿਆਂ ਵੀ ਉਹਨੂੰ ਆਪਣੇ ਦੁੱਖ ਯਾਦ ਆਣਗੇ, ਗੁਰੂ ਨਹੀਂ ਯਾਦ ਆ ਸਕਦਾ। ਇਹ ਦਰਦ ਦੇ ਵਿੱਚ ਗਰਸਿਆ ਹੋਇਆ ਮਨੁੱਖ, ਇਹ ਪੀੜਾ ਦੇ ਵਿੱਚ ਤੜਪਦਾ ਹੋਇਆ ਮਨੁੱਖ ਕਿਵੇਂ ਵਾਹਿਗੁਰੂ ਵਾਹਿਗੁਰੂ ਕਰੇਗਾ? ਇਹ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੋਇਆਂ ਵੀ ਆਪਣੀ ਪੀੜਾ ਨੂੰ ਯਾਦ ਕਰੇਗਾ, ਦੁੱਖ ਤੇ ਸੁਕਾ ਕੇ ਰੱਖ ਦੇਗਾ ਤੇ ਪਦਾਰਥ ਜਜ਼ਬ ਕਰ ਦੇਣਗੇ। ਇਤਨਾ ਧਨ, ਇਤਨੀ ਸੰਪਦਾ, ਇਤਨੀ ਐਸ਼ੋ ਇਸ਼ਰਤ ਜਜ਼ਬ ਹੋ ਗਿਆ, ਇਹ ਨਹੀਂ ਚੱਲਣ ਦੇਣਗੇ। ਕੁਛ ਬੂੰਦਾਂ ਸੁੱਕ ਜਾਂਦੀਆਂ, ਜ਼ਮੀਨ ਜਜ਼ਬ ਕਰ ਲੈਂਦੀ ਹੈ, ਐ ਸੂਰਜ ਦੀਆਂ ਕਿਰਨਾਂ ਸੁਕਾ ਦਿੰਦੀਆਂ ਨੇ ਔਰ ਕੁਛ ਜਜ਼ਬ ਹੋ ਜਾਂਦੀਆਂ ਨੇ ਧਰਤੀ ਦੇ ਵਿੱਚ। ਕੁਛ ਇੱਕ ਨੂੰ ਪਦਾਰਥ ਆਪਣੇ ਵਿੱਚ ਜਜ਼ਬ ਕਰ ਲੈਂਦੇ ਨੇ, ਪਰਮਾਤਮਾ ਤੱਕ ਨਹੀਂ ਪਹੁੰਚਦੇ। ਕੁਛ ਇੱਕ ਨੂੰ ਗਮ ਸੁਕਾ ਕੇ ਰੱਖ ਦਿੰਦੇ ਨੇ, ਪੀੜਾ ਦਰਦ ਸੁਕਾ ਕੇ ਰੱਖ ਦਿੰਦੇ, ਨਹੀਂ ਪਹੁੰਚ ਸਕਦੇ। ਅਗਰ ਕੋਈ ਨਹੀਂ ਪਹੁੰਚਿਆ ਤਾਂ ਇਹ ਦੋ ਹੀ ਕਾਰਨ ਹੋਣਗੇ, ਤੀਸਰਾ ਤੇ ਨਹੀਂ। ਕੋਈ ਸੁੱਖਾਂ ਦੇ ਵਿੱਚ ਐਸਾ ਜਜ਼ਬ ਹੋਇਆ ਰਹਿ ਗਿਆ, ਕਿਸੇ ਨੂੰ ਗਮਾਂ ਨੇ ਐਸਾ ਸੁਕਾਇਆ ਹੈ ਰਹਿ ਗਿਆ। ਇੱਕ ਬੂੰਦ ਅਰਬਾਂ ਖਰਬਾਂ ਬੂੰਦਾਂ ਦੇ ਸਹਾਰੇ ਤੇ ਹੀ ਰਵਾਨੀ ਰੱਖ ਸਕਦੀ ਹੈ, ਵੰਜਾ ਜ਼ਮੀਨ ਤੇ ਨਹੀਂ ਚੱਲ ਸਕਦੀ। ਕੱਲੀ ਬੂੰਦ ਕਿਸ ਤਰ੍ਹਾਂ ਚੱਲੇਗੀ? ਜ਼ਮੀਨ ਹੀ ਜਜ਼ਬ ਕਰ ਲੇਗੀ, ਸੂਰਜ ਦੀ ਕਿਰਨ ਹੀ ਜਜ਼ਬ ਕਰ ਲੇਗੀ। ਐ ਮਨੁੱਖ, ਕੱਲਿਆਂ ਇਹ ਵਾਟ ਤੇਰੇ ਕੋਲ ਨਹੀਂ ਤੈਅ ਹੋਣੀ, ਬੜੀ ਲੰਬੀ ਵਾਟ। ਵਾਟ ਹਮਾਰੀ ਖਰੀ ਉਡੇਣੀ, ਖੰਨਿਓ ਤਿੱਖੀ ਬਹੁਤ ਪੀਣੀ। ਇਹ ਬਾਰੀਕ ਰਸਤਾ ਤੇ ਬਿਖਮ ਰਸਤਾ ਨਹੀਂ ਤੇਰੇ ਕੋਲ ਤੈਅ ਹੋਣਾ। ਪਤਾ ਨਹੀਂ ਕਿਤਨੇ ਸੰਤਾਂ ਦਾ ਆਸਰਾ ਲੈਣਾ ਪਏਗਾ, ਕਿਤਨੇ ਗ੍ਰੰਥਾਂ ਦਾ ਆਸਰਾ ਲੈਣਾ ਪਏਗਾ, ਕਿਤਨੇ ਅਵਤਾਰਾਂ ਦੀ ਬਾਂਹ ਪਕੜਨੀ ਪਏਗੀ, ਕਿਤਨੇ ਸਤਸੰਗੀਆਂ ਕੋਲ ਬੈਠਣਾ ਪਏਗਾ। ਪਤਾ ਨਹੀਂ ਕਿਧਰੇ ਕਿਧਰੇ ਤੈਨੂੰ ਕਿਤਨੇ ਆਸਰੇ ਲੱਭਣੇ ਪੈਣਗੇ ਔਰ ਤੈਨੂੰ ਆਸਰਾ ਦੇਂਦਿਆਂ ਦੇਂਦਿਆਂ ਪਤਾ ਨਹੀਂ ਕਿਤਨੇ ਬੇਆਸਰੇ ਹੋ ਜਾਣਗੇ, ਰਹਿ ਜਾਣਗੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਤਨੇ ਉਪਦੇਸ਼ਕ ਨੇ, ਕਿੱਥੇ ਸਾਰੇ ਪਹੁੰਚਦੇ ਨੇ, ਕਿਤਨੇ ਸਤਸੰਗੀ ਨੇ ਜਿਨ੍ਹਾਂ ਤੋਂ ਲੋਕੀ ਪ੍ਰੇਰਨਾ ਲੈਂਦੇ ਨੇ, ਤਾਂ ਕੋਈ ਸਾਰੇ ਥੋੜੀ ਪਹੁੰਚਦੇ ਨੇ, ਰਹਿ ਜਾਂਦੇ ਨੇ। ਪਰ ਇੱਕ ਦੂਜੇ ਤੋਂ ਸਾਰੇ ਹੀ ਪ੍ਰੇਰਨਾ ਲੈਂਦੇ ਨੇ।
ਇੱਕ, ਦੋ, ਤਿੰਨ ਸਾਰੀਆਂ ਬੂੰਦਾਂ ਆਪਸ ਦੇ ਸਹਿਯੋਗ ਬਣਾ ਕੇ ਚੱਲਦੀਆਂ ਨੇ। ਅਗਰ ਇੱਕ ਪਹੁੰਚੀ ਸਾਗਰ ਤੱਕ ਤਾਂ ਬਾਕੀਆਂ ਦੇ ਸਹਿਯੋਗ ਨਾਲ, ਉਂਝ ਨਹੀਂ ਪਹੁੰਚ ਸਕਦੀ। ਕੱਲੀ ਬੂੰਦ ਦੇ ਚ ਸਮਰੱਥਾ ਹੀ ਨਹੀਂ ਹੈ। ਅਗਰ ਇਹ ਕੁਦਰਤ ਨਾ ਆਉਂਦੀ ਤਾਂ ਕਾਦਰ ਕਿਸ ਤਰ੍ਹਾਂ ਚੇਤੇ ਆਉਂਦਾ? ਗੁਰੂ ਨਾਨਕ ਕਹਿੰਦੇ ਨੇ, ਕੁਦਰਤ ਮੇਰਾ ਗੁਰੂ। ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਕੁਦਰਤ ਨੇ ਦੇ ਜ਼ਰਰੇ ਜ਼ਰਰੇ ਨੇ ਮੈਨੂੰ ਤੇਰਾ ਦਰਸ ਦਿੱਤਾ ਹੈ, ਤੇਰਾ ਉਪਦੇਸ਼ ਦਿੱਤਾ ਹੈ, ਤੇਰਾ ਗਿਆਨ ਦਿੱਤਾ ਹੈ, ਤੇਰੀ ਪ੍ਰੇਰਣਾ ਦਿੱਤੀ ਹੈ। ਕਰਤੇ ਕੁਦਰਤੀ ਮੁਸ਼ਤਾਕ। ਕਬੀਰ ਵੀ ਇਸੇ ਹੀ ਸੋਚਣੀ ਦਾ ਬੰਦਾ ਹੈ, ਕਿਉਂਕਿ ਬ੍ਰਾਹਮਣ ਲੋਕ ਮੰਦਰਾਂ ਦੇ ਚ ਇਸ ਨੂੰ ਆਣ ਨਹੀਂ ਦਿੰਦੇ ਸਨ। ਸ਼ੂਦਰ ਸੀ। ਪੰਜ ਹਜ਼ਾਰ ਸਾਲ ਤੱਕ ਮੰਦਰਾਂ ਦੇ ਦਰਵਾਜ਼ੇ ਸ਼ੂਦਰਾਂ ਲਈ ਬੰਦ ਰਹੇ ਨੇ ਤੇ ਵਿਦਿਆਲਿਆਂ ਦੇ ਦਰਵਾਜ਼ੇ ਵੀ ਬੰਦ, ਪੜ੍ਹ ਨਹੀਂ ਸਕਦਾ ਸੀ। ਤੋ ਇਹ ਮਨੁੱਖ ਹੁਣ ਕਿੱਥੋਂ ਪ੍ਰੇਰਣਾ ਲਵੇ? ਬੜੀ ਤੀਕਸ਼ਣ ਬੁੱਧੀ ਦਾ ਮਾਲਕ। ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੁ ਬੰਦਾ ਹੋਏ। ਮਨੁੱਖ ਉਹ ਹੈ ਜੋ ਕਾਲ ਦਾ ਚਿੰਤਨ ਕਰੇ। ਜੈਸੇ ਕਾਲ ਦਾ ਚਿੰਤਨ ਕਰੇਗਾ, ਕਾਲ ਦੇ ਚਿੰਤਨ ਦੇ ਚੋਂ ਅਕਾਲ ਦਾ ਚਿੰਤਨ।